ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੱਦੂ ਦੀ ਖੀਰ ਬਣਾਵਾਂਗੇ। ਇਹ ਕੱਦੂ ਹੈ, ਪਾਈਆ ਕੱਦੂ ਹੈ ਤੇ ਇਹਨੂੰ ਆਪਾਂ ਪਹਿਲਾਂ ਧੋਵਾਂਗੇ। ਧੋ ਕੇ ਆਪਾਂ ਆਹ ਕੰਢੀ ਲਾਹ ਦਿਆਂਗੇ, ਫਿਰ ਮਾੜਾ ਮਾੜਾ ਛਿੱਲਾਂਗੇ, ਫਿਰ ਕੱਦੂਕਸ਼ ਕਰਾਂਗੇ। ਥੋੜਾ ਥੋੜਾ ਝਰੜ ਲਾਂਗੇ ਉੱਤੋਂ। ਲੋ, ਕੱਦੂ ਆਪਾਂ ਛਿੱਲ ਲਿਆ ਤੇ ਹੁਣ ਆਪਾਂ ਇਹਨੂੰ ਕੱਦੂਕਸ਼ ਕਰਾਂਗੇ। ਲਓ, ਆਪਾਂ ਕੱਦੂਕਸ਼ ਕਰ ਲਿਆ ਕੱਦੂ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਪਹਿਲਾਂ ਹੁਣ ਆਪਾਂ ਕੱਦੂ ਪਾਵਾਂਗੇ। ਥੋੜਾ ਜਿਹਾ ਵਿੱਚ ਪਾਣੀ ਹੈ ਜਿਹੜਾ ਆਪੇ ਸੁੱਕ ਜੂਗਾ ਉਹ। ਥੋੜਾ ਜਿਹਾ ਭੁੰਨਾਂਗੇ ਆਪਾਂ। ਲਓ, 2-3 ਮਿੰਟ ਹੋ ਗਏ ਕੱਦੂ ਪਾਏ ਨੂੰ ਤੇ 2-3 ਮਿੰਟ ਸੇਕ ਆਪਾਂ ਹੋਰ ਲਵਾਵਾਂਗੇ। ਪਾਣੀ ਜਿਹਾ ਸੁੱਕ ਜੂਗਾ। ਲਓ, ਕੱਦੂ ਦਾ ਪਾਣੀ ਹੁਣ ਸੁੱਕ ਗਿਆ ਤੇ ਹੁਣ ਆਪਾਂ ਦੁੱਧ ਪਾਵਾਂਗੇ। ਦੁੱਧ ਵੀ ਆਪਾਂ ਦੇਖ ਕੇ ਹਿਸਾਬ ਦੇ ਨਾਲ ਪਾਵਾਂਗੇ। ਕਿਲੋ ਤੋਂ ਥੋੜਾ ਜਿਹਾ ਘੱਟ ਹੈ ਤੇ ਆਪਾਂ ਥੋੜਾ ਜਿਹਾ ਰੱਖਾਂਗੇ ਵਿੱਚੋਂ।
ਇੰਨਾ ਕੁ ਰੱਖਾਂਗੇ ਬਸ। ਖੀਰ ਆਪਾਂ ਬਹੁਤ ਵਧੀਆ ਬਣਾਵਾਂਗੇ। ਖੀਰ ਆਪਣੀ ਰਿੱਝਣ ਲੱਗ ਗਈ। ਆਪਾਂ 5-7 ਮਿੰਟ ਰਿੰਨਾਂਗੇ ਤੇ ਜੇ ਥੋੜੀ ਨਾਲੇ ਕਰੜੀ ਹੋ ਜੂਗੀ ਤੇ ਨਾਲੇ ਰਿੱਝ ਜੂਗੀ ਤੇ ਫਿਰ ਆਪਾਂ ਲਾਹ ਲਾਂਗੇ। ਪਹਿਲਾਂ ਆਪਾਂ ਬਦਾਮ ਤੇ ਕਾਜੂ, ਮਗਜ ਤੇ ਦਾਖਾਂ ਤੇ ਖੋਪਾ ਮੋਟਾ ਮੋਟਾ ਚੀਰਿਆ ਹੋਇਆ ਇਹ ਪਾਵਾਂਗੇ ਤੇ ਫਿਰ ਆਪਾਂ ਥੋੜਾ ਚਿਰ ਪਹਿਲਾਂ ਲਾਹੁਣ ਤੋਂ ਪਹਿਲਾਂ ਵੀ ਫੇਰ ਆਪਾਂ ਖੰਡ ਪਾਵਾਂਗੇ। ਲਓ, 10 ਮਿੰਟ ਹੋ ਗਏ ਖੀਰ ਰਿੱਝੀ ਜਾਂਦੀ ਨੂੰ, ਥੋੜੀ ਥੋੜੀ ਗਾੜ੍ਹੀ ਵੀ ਹੋ ਗਈ ਹੈ ਤੇ ਰਿੱਝ ਵੀ ਗਈ ਹੈ। ਤੇ ਹੁਣ ਆਪਾਂ ਖੰਡ ਪਾਵਾਂਗੇ। ਖੰਡ ਪਾ ਕੇ ਆਪਾਂ 2-3 ਮਿੰਟ ਸੇਕ ਲਵਾਵਾਂਗੇ, ਫਿਰ ਆਪਾਂ ਲਾਹ ਲਾਂਗੇ। ਬਦਾਮਾਂ ਵਾਲੀ ਖੀਰ ਬਹੁਤ ਵਧੀਆ ਬਣੂਗੀ ਕੱਦੂ ਦੀ। ਲਓ, ਆਪਣੀ ਖੀਰ ਬਹੁਤ ਵਧੀਆ ਬਣ ਗਈ, ਰਿੱਝ ਗਈ ਹੈ ਤੇ ਹੁਣ ਆਪਾਂ ਲਾਹਵਾਂਗੇ। ਆਪਾਂ ਕੌਲੀ ਚ ਪਾਵਾਂਗੇ।
ਸਾਬਤੇ ਬਦਾਮ ਪਾਏ ਆਪਾਂ। ਦੇਖੋ ਕਿੱਡੀ ਵਧੀਆ ਬਣੀ ਹੈ ਖੀਰ ਕੱਦੂ ਦੀ, ਬਹੁਤ ਵਧੀਆ ਬਣੀ ਹੈ। ਜਿਹਨੇ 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 ਖਾਣੀ ਆ ਜਾਓ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।